ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ, ਮਾਂ ਦਾ ਇੱਕ ਰਾਤ ਦਾ ਕਰਜ਼ਾ ਨਹੀਂ ਪੁੱਤ ਦੇ ਸਕਦਾ। ਕਿਹੋ ਜਿਹੇ ਉਹ ਪੁੱਤ ਹੋਣਗੇ ਜਿਹੜੇ ਆਪਣੀਆਂ ਮਾਵਾਂ ਨੂੰ ਬਿਰਧ ਆਸ਼ਰਮਾਂ ਵਿੱਚ ਛੱਡ ਜਾਂਦੇ ਆ। ਆ ਖਬਰਾਂ ਆਉਂਦੀਆਂ ਨੇ ਜਿਹੜੇ ਆਪਣੀ ਮਾਂ ਦੀ ਕੁੱਟਮਾਰ ਕਰਦੇ ਆ। ਮੈਂ ਅਕਸਰ ਆਪਣੇ ਦੀਵਾਨਾਂ 'ਚ ਬੋਲਦਾ ਰਹਿਣਾ, ਤੁਸੀਂ ਆਪਣੀ ਮਾਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿਓ, ਤੁਹਾਡੇ ਬੱਚੇ ਤੁਹਾਡੀਆਂ ਇੱਜ਼ਤਾਂ ਕਰਨਗੇ। ਮੈਂ ਬੀਬੀਆਂ ਨੂੰ ਬੇਨਤੀ ਕਰਦਾ ਹੁੰਦਾ, ਤੁਸੀਂ ਚਾਹੁੰਦੇ ਹੋ ਨਾ ਬੁਢੇਪੇ 'ਚ ਤੁਹਾਡੀ ਔਲਾਦ ਤੁਹਾਡਾ ਕਹਿਣਾ ਮੰਨੇ, ਤੁਹਾਨੂੰ ਸਾਂਭੇ? ਕਹਿੰਦੀ ਹਾਂ ਬਾਬਾ ਜੀ ਅਸੀਂ ਚਾਹੁੰਦੇ ਹਾਂ। ਫਿਰ ਮੈਂ ਕਿਹਾ ਜਿਹਦੇ ਲੜ ਤੈਨੂੰ ਲਾਇਆ ਨਾ, ਜਾਂ ਜਿਹੜਾ ਤੇਰੇ ਲੜ ਲੱਗਿਆ, ਹੁਣ ਦੋਨੇ ਜਿਹਨੂੰ ਮਰਜ਼ੀ ਕਹਿ ਲਓ, ਭਾਵੇਂ ਉਹ ਉਹਦੇ ਲੜ ਲੱਗੀ ਭਾਵੇਂ ਉਹ ਉਹਦੇ ਲੜ ਲੱਗਿਆ, ਜਿਹੜਾ ਤੇਰੇ ਲੜ ਲੱਗਿਆ ਜਾਂ ਜਿਹਦੇ ਲੜ ਤੂੰ ਲੱਗੀ ਐ, ਉਹਨੂੰ ਆਪਣੇ ਮਾਪਿਆਂ ਦੀ ਸੇਵਾ ਕਰਨ ਤੋਂ ਨਾ ਰੋਕੀ, ਕੱਲ੍ਹ ਨੂੰ ਤੇਰੇ ਪੁੱਤ ਤੇਰੀ ਸੇਵਾ ਕਰਨਗੇ। ਤੂੰ ਅੱਜ ਉਹਨੂੰ ਰੋਕੇਂਗੀ ਨਾ ਵੀ ਮੇਰੀ ਆਪਣੀ ਮਾਂ ਦੀ ਸੇਵਾ ਨਾ ਕਰ, ਆਪਣੇ ਪਿਓ ਦੀ ਸੇਵਾ ਨਾ ਕਰ, ਪੱਟੀ ਪੜ੍ਹਾਤੀ, ਤੇ ਯਾਦ ਰੱਖਿਓ ਜਿਹਾ ਬੀਜੈ ਸੋ ਲੁਣੈ, ਉਹ ਤੈਨੂੰ ਵੱਢਣਾ ਪੈਣਾ। ਪਿੱਛੇ ਦੀਵਾਨ ਦੇ ਵਿੱਚ ਆ ਮੈਂ ਸਾਰਾ ਜ਼ਿਕਰ ਕਰਕੇ ਹੀ ਆਇਆ, ਤੁਸੀਂ ਸੁਣਿਆ ਹੀ ਆ ਵੀ ਜਿੱਦਾਂ ਦਾ ਬੀਜ ਅੱਜ ਪਾਣਾ ਉਦਾਂ ਦਾ ਬੀਜ ਉਹ ਫਸਲ ਕੱਲ੍ਹ ਨੂੰ ਵੱਢਣੀ ਪੈਣੀ ਹੈ। ਅਨੰਦਪੁਰ ਸਾਹਿਬ ਤੋਂ ਬਹੁਤ ਪਿਆਰ ਵਾਲੀ।